ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਸਮਾਜ ਸੇਵਾ ਯਾਰ ਕੀ ਹੁੰਦੀ ਹੈ ਕਿ ਜਿਹੜੇ ਸਮਾਜ ਦੇ ਵਿੱਚ ਆਪਾਂ ਵਿਚਰ ਰਹੇ ਹਾਂ, ਰਹਿ ਰਹੇ ਹਾਂ, ਉਹਦੇ ਵਿੱਚ ਕਿਸੇ ਬੰਦੇ ਨੂੰ ਦੁਖੀ ਵੇਖਿਆ ਜਾਂ ਕਿਸੇ ਵੀ ਇਨਸਾਨ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਉਹਦੀ ਕੁਝ ਨਾ ਕੁਝ ਮਦਦ ਹੋ ਸਕੇ ਜੇ ਤੁਸੀਂ ਕਰ ਸਕਦੇ ਹੋ, ਮਤਲਬ ਆ ਸਮਾਜ ਹੈ। ਪਰ ਪੰਜਾਬ ਦੇ ਵਿੱਚ ਸਮਾਜ ਸੇਵੀਆਂ ਦਾ ਹੜ੍ਹ ਆਇਆ ਹੋਇਆ ਹੈ ਬਹੁਤ ਸਾਰੇ। ਲੁਧਿਆਣੇ ਬਹੁਤ ਵੱਡਾ ਇੱਕ ਸਮਾਜ ਸੇਵੀ ਸੱਜਣ ਹੈ ਤੇ ਲੁਧਿਆਣੇ ਤੋਂ ਹੀ ਜਿਹੜਾ ਬੁੱਢਾ ਨਾਲਾ, ਬੁੱਢਾ ਦਰਿਆ ਸੀ, ਉਹਨੂੰ ਬੁੱਢਾ ਨਾਲਾ ਬਣਾ ਦਿੱਤਾ ਗਿਆ ਦੋਸਤੋ। ਉਹ ਅੱਗੇ ਆ ਕੇ, ਉਹ ਪਿੰਡ ਦਾ ਕੀ ਨਾਂ ਹੈ, ਉੱਥੋਂ ਆ ਕੇ ਸਤਲੁਜ ਦਰਿਆ 'ਚ ਡਿੱਗਦਾ। ਉੱਥੋਂ ਫਿਰ ਅੱਗੇ ਜਾ ਕੇ ਜਿਹੜੇ ਹਰੀਕੇ ਪੱਤਣ ਤੋਂ ਦੋ ਜੌੜੀਆਂ ਨਹਿਰਾਂ ਨਿਕਲਦੀਆਂ, ਸਰਹੰਦ ਫੀਡਰ ਤੇ ਰਾਜਸਥਾਨ ਫੀਡਰ, ਜਿਹੜੀਆਂ ਫਰੀਦਕੋਟ ਕੋਲੋਂ ਆ ਕੇ ਆ ਲੰਬੀ ਕੋਲੋਂ ਲੰਘਦੀਆਂ, ਉਹਨਾਂ ਨਹਿਰਾਂ 'ਚੋਂ ਕਾਲਾ ਪਾਣੀ ਪੈਂਦਾ। ਉਹਨਾਂ ਨਹਿਰਾਂ ਸਰਹੰਦ ਫੀਡਰ ਦੇ ਵਿੱਚੋਂ ਇੱਕ ਨਹਿਰ ਨਿਕਲ ਕੇ ਅੱਗੇ ਅਲੱਗ-ਅਲੱਗ ਅੱਗੇ ਕੋਈ ਅਬੋਹਰ ਨੂੰ ਜਾਂਦੀ ਹੈ, ਕੋਈ ਅੱਗੇ ਗੰਗਾ ਨਗਰ ਤੱਕ ਜਾ ਕੇ, ਮਤਲਬ ਜਿਹੜੇ ਪਿੰਡ ਨਾਲ ਲੱਗਦੇ ਆ ਰਾਜਸਥਾਨ ਦੇ, ਉੱਥੋਂ ਤੱਕ ਜਾਂਦਾ ਹੈ। ਉਹ ਉੱਥੋਂ ਤੱਕ ਪੰਜਾਬ ਦੇ ਤੇ ਰਾਜਸਥਾਨ ਦੇ ਗੰਗਾ ਨਗਰ, ਸੂਰਤਗੜ੍ਹ, ਘੜਸਾਣੇ ਤੱਕ ਲੋਕਾਂ ਨੂੰ ਉਹ ਬੁੱਢੇ ਦਰਿਆ ਨੇ, ਜਿਹੜਾ ਬੁੱਢਾ ਨਾਲਾ ਬਣ ਚੁੱਕਿਆ, ਤੇ ਨੌਂ ਲੱਖ ਲੀਟਰ ਪਾਣੀ ਇੱਕ ਦਿਨ 'ਚ ਪਹਿਲਾਂ ਥੱਲਿਓਂ ਕੱਢਿਆ ਜਾਂਦਾ ਫੈਕਟਰੀਆਂ ਵਾਲਿਆਂ ਵੱਲੋਂ, ਫਿਰ ਉਹ ਪਾਣੀ ਨੂੰ ਪਲਿਊਟ ਕਰਕੇ ਉਹਦੇ ਵਿੱਚ ਕੈਂਸਰ ਵਰਗੀਆਂ ਚੀਜ਼ਾਂ ਮਿਲਾ ਕੇ ਫਿਰ ਉਹ ਪਾਣੀ ਨੂੰ ਇਸ ਨਾਲੇ ਦੇ ਵਿੱਚ ਸਿੱਟਿਆ ਜਾਂਦਾ ਦੋਸਤੋ। ਤਾਂ ਫਿਰ ਉਹ ਅੱਗੇ ਆ ਕੇ ਜਿਹੜਾ ਤੁਹਾਨੂੰ ਦੱਸਿਆ ਉੱਥੋਂ ਉੱਥੋਂ ਦੀ ਅੱਗੇ ਰਾਜਸਥਾਨ ਤੱਕ ਉਹ ਮਾਰ ਕਰਦਾ, ਬਿਮਾਰੀਆਂ ਵੰਡਦਾ। ਪਰ ਅਖੌਤੀ ਸਮਾਜ ਸੇਵੀ ਜਿਹਦੇ ਕੋਲੇ ਆ ਕੇ ਐਮ ਐਲ ਏ, ਮੰਤਰੀ, ਫਿਲਮਕਾਰ, ਫਿਲਮ ਐਕਟਰ, ਵੱਡੇ ਵੱਡੇ ਕਲਾਕਾਰ ਕੋਈ ਦੇ ਕੇ ਵੀਹ ਪੰਜਾਹ ਹਜ਼ਾਰ ਰੁਪਈਏ ਦੀ ਕੁੰਡੀ, ਰਿਸ਼ਵਤ ਕਹਿ ਲਓ, ਤਾਂ ਉਹ ਕਿਉਂਕਿ ਇਹਨਾਂ ਦੇ ਮਿਲੀਅਨ ਦੇ ਵਿੱਚ ਫੋਲੋਅਰ ਹੈ, ਤਾਂ ਉਹ ਜੇਕਰ ਉਹ ਮਿਲੀਅਨ ਬੰਦਿਆਂ ਕੋਲੇ ਗੱਲ ਪਹੁੰਚਾਉਣੀ ਚਾਹੁਣਗੇ ਤਾਂ ਬਹੁਤ ਖਰਚਾ ਹੋਊ, ਬਹੁਤ ਸਮਾਂ ਲੱਗੂ। ਉਹ ਰਾਤ ਨੂੰ ਆਉਂਦੇ ਹੈ, ਇਹਨਾਂ ਦੀ ਜਿਹੜੀ ਦੁਕਾਨ ਬਣੀ ਹੁੰਦੀ ਹੈ ਉੱਥੇ ਆ ਕੇ ਪੈਸੇ ਦਿੰਦੇ ਹੈ ਅਤੇ ਉਹ ਪੈਸਿਆਂ ਦਾ ਖੇਲ ਬੜਾ ਲੰਬਾ ਹੈ। ਇਹ ਕਹਿੰਦੇ ਆ ਨਾ ਅਸੀਂ ਬਈ ਕੋਈ ਡੋਨੇਸ਼ਨ ਨਹੀਂ ਲੈਂਦੇ, ਕੋਈ ਪੈਸਾ ਨਹੀਂ ਫੜਦੇ, ਸਿੱਧਾ ਡੋਨੇਟ ਕਰਨ ਵਾਲਾ ਅਤੇ ਮਰੀਜ਼, ਮਦਦ ਲੈਣ ਵਾਲਾ ਅਤੇ ਮਦਦ ਦੇਣ ਵਾਲਾ ਦੋਨਾਂ ਨੂੰ ਮਿਲਾ ਦਿੰਦੇ ਹਾਂ। ਪਰ ਨਹੀਂ, ਮਦਦ ਦੇਣ ਵਾਲੇ ਤੋਂ ਲੈ ਕੇ ਅਗਾਂਹ ਹਸਪਤਾਲਾਂ ਵਾਲਿਆਂ ਨਾਲ, ਬਿਜਲੀ ਆਪਣਾ ਜਿਹੜੇ ਦਵਾਈਆਂ ਦੇ ਬਿੱਲ ਹੈ, ਮੈਡੀਕਲ ਵਾਲਿਆਂ ਨਾਲ ਹਿੱਸਾ ਪੱਤੀ ਹੈ, ਉੱਥੇ ਪੇਮੈਂਟ ਇੱਕ ਵਾਰੀ ਪਹੁੰਚ ਜਾਂਦੀ ਹੈ ਕਾਗਜ਼ਾਂ 'ਚ, ਉੱਥੋਂ ਫਿਰ ਵਾਪਸ ਆਉਂਦੀ ਹੈ। ਬਲੈਕ ਮਨੀ ਨੂੰ ਵਾਈਟ ਮਨੀ ਕੀਤਾ ਜਾਂਦਾ ਹੈ, ਕਾਲੇ ਧਨ ਨੂੰ ਚਿੱਟਾ ਕੀਤਾ ਜਾਂਦਾ ਹੈ। ਫਿਰ ਇਹ ਪੋਡਕਾਸਟ, ਹਾਈ ਲੈਵਲ ਦੇ ਪੋਲੀਟੀਸ਼ਨ ਆਉਂਦੇ ਆ ਜੀ ਉੱਥੇ, ਫਿਰ ਮਹਿੰਗੇ ਮਹਿੰਗੇ। ਆਹ ਵੇਖੋ ਮੈਂ ਵੀਡੀਓ ਬਣਾ ਰਿਹਾ, ਕੋਈ ਮਾਈਕ ਨਹੀਂ ਮਿੱਤਰੋ, ਆਹ ਵੇਖ ਲਓ, ਕੋਈ ਕੁਝ ਨਹੀਂ। ਇਹ ਉਹ ਲਾ ਕੇ ਅਤੇ ਪੋਡਕਾਸਟ ਦਾ ਜ਼ਮਾਨਾ ਹੈ, ਉੱਥੇ ਬਹਿ ਕੇ ਅੱਠੋ ਅੱਠ ਮਾਰੀ ਜਾਣੀ ਹੈ ਅਤੇ ਮੇਰੇ ਵਰਗੇ ਉੱਥੇ ਹਾਜ਼ਰੀ ਭਰਦੇ ਹੈ ਅਤੇ ਉਹਨਾਂ ਦਾ ਪੋਡਕਾਸਟ ਕਰਕੇ ਉਹ ਜਿਹੜਾ ਸੋਸ਼ਲ ਮੀਡੀਆ ਤੋਂ ਵੀ ਆਉਣਾ ਉਹ ਵੀ ਲੱਖ ਲੱਖ ਰੁਪਈਏ ਦੀ ਜੀਨ। ਆਹ ਕੋਟੀ ਮੇਰੇ ਪਾਈ ਆ ਦੋ ਤਿੰਨ ਸੌ ਦੀ, ਇਹਨਾਂ ਦੇ ਬਾਈ ਜੀ ਵੀਹ ਵੀਹ ਹਜ਼ਾਰ ਦੀਆਂ, ਤੀਹ ਤੀਹ ਹਜ਼ਾਰ ਦੀਆਂ ਜਾਕਟਾਂ ਪਾਈਆਂ ਹੁੰਦੀਆਂ ਅਤੇ ਗੱਡੀਆਂ ਪੁੱਛੋ ਨਾ, ਵਾਲਾਂ ਨੂੰ ਜੈੱਲ ਅਤੇ ਪੰਦਰਾਂ ਪੰਦਰਾਂ ਸੌ ਰੁਪਈਏ ਮੀਟਰ ਵਾਲਾ ਖੱਦਰ। ਕਿਹੜੀਆਂ ਗੱਲਾਂ ਕਰੀਏ। ਪਰ ਗੱਲ ਸੁਣ ਲਾ ਸਮਾਜ ਸੇਵੀਆ, ਇੱਥੇ ਬੜੇ ਆਏ ਪੰਜਾਬ ਨੂੰ ਠੋਕਣ ਵਾਲੇ, ਅਤੇ ਤੇਰਾ ਵੀ ਲੋਕਾਂ ਨੂੰ ਹੌਲੀ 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 ਪਤਾ ਲੱਗ ਗਿਆ ਕਿ ਕਾਕਾ ਟਾਈਪ ਹੈ ਤੂੰ, ਕਿਹਦਾ ਛੱਡਿਆ ਹੋਇਆ, ਸਮਝ ਜਾਣਾ ਲੋਕਾਂ ਨੇ ਕਿ ਇਹ ਸਮਾਜ ਸੇਵੀ ਕਿਵੇਂ ਤਰੀਕੇ ਨਾਲ ਲੁੱਟਦੇ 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 ਪੌੜੀ ਚੜ੍ਹਦੇ ਚੜ੍ਹਦੇ। ਅਸਲ ਸਮਾਜ ਸੇਵਾ ਹੈ, ਕਦੇ ਕਿਸੇ ਫੈਕਟਰੀ ਵਾਲੇ ਨੂੰ ਆਖਿਆ ਕਿ ਤੂੰ ਗਲਤ ਕਰ ਰਿਹਾ? ਨੌ ਕਰੋੜ ਲੀਟਰ ਰੋਜ਼ ਦਾ ਪਾਣੀ ਪਹਿਲਾਂ ਕੱਢ ਰਿਹਾ, ਫਿਰ ਉਹਨੂੰ ਪੋਲਿਊਟ ਕਰਕੇ ਵਿੱਚ ਪਾ ਰਿਹਾ। ਕਦੇ ਉੱਥੇ ਜਾ ਕੇ ਲਾਈਵ ਹੋਏ ਹੋ? ਕਦੇ ਆਪਦਾ ਜਿਹੜਾ ਅੱਗੇ ਸਾਡਾ ਜੀ ਤੀਰਥ ਬਣ ਰਿਹਾ, ਉਹ ਤੀਰਥ ਉਹ ਲੋਕਾਂ ਨੂੰ ਤੀਰਥ ਦਾ ਕੀ ਭਾਅ ਜਿਨ੍ਹਾਂ ਨੂੰ ਕੈਂਸਰ ਵੰਡਿਆ ਜਾ ਰਿਹਾ, ਜਿਨ੍ਹਾਂ ਨੂੰ ਬਿਮਾਰੀ ਵੰਡੀ ਜਾ ਰਹੀ ਹੈ, ਅਤੇ ਤੁਸੀਂ ਉਸੇ ਸ਼ਹਿਰ 'ਚ ਬਹਿ ਕੇ ਰੀਲਾਂ ਪਾਈ ਜਾਓ, ਫਲਾਨਾ ਸਾਹਿਬ ਆ ਗਏ ਜੀ, ਫਲਾਨੀ ਹੂਟਰ ਵਾਲੀ ਗੱਡੀ ਆ ਗਈ ਜੀ, ਆਹ ਸਾਡਾ ਸਟੂਡੀਓ ਬਣ ਰਿਹਾ।
ਜਿਹੜਾ ਇੱਕ ਬੱਚਾ ਕੱਲ੍ਹ ਤੁਹਾਡੇ ਹੁੰਦਿਆਂ ਕਹਿੰਦਾ ਜੀ, ਮਾਸਟਰ ਨੂੰ ਕਹਿੰਦਾ ਜੀ ਮੈਂ, ਉਹ ਕਹਿੰਦਾ ਕੀ ਖਾ ਕੇ ਆਇਆ? ਕਹਿੰਦਾ ਕੁਝ ਨਹੀਂ ਖਾ ਕੇ ਆਇਆ, ਆਟਾ ਹੈ ਨਹੀਂ ਸੀ। ਤੁਹਾਡੇ ਨਾਲੋਂ ਤਾਂ ਯਾਰ ਰਮਿੰਦਰ ਆਂਵਲਾ ਐਮ ਐਲ ਏ ਚੰਗਾ ਹੋ ਗਿਆ। ਪੰਜਾਹ ਹਜ਼ਾਰ ਰੁਪਈਆ ਉਹਨੇ ਜਾ ਕੇ ਨਗਦ ਦਿੱਤਾ। ਉਸੇ ਟਾਈਮ ਉਹ ਘਰਦਿਆਂ ਨੇ ਆਖਿਆ ਜੀ ਸਾਨੂੰ ਜੋਬ ਚਾਹੀਦੀ ਹੈ, ਨੌਕਰੀ ਚਾਹੀਦੀ ਹੈ। ਉਹਨੇ ਉਸੇ ਵੇਲੇ ਆਪਦੀ ਫੈਕਟਰੀ 'ਚ ਮੈਨੇਜਰ ਨੂੰ ਫੋਨ ਕਰਕੇ ਕਿਹਾ ਕਿ ਇਹਨਾਂ ਦੋਨਾਂ ਜੀਆਂ ਨੂੰ ਕੱਲ੍ਹ ਤੋਂ ਕੰਮ 'ਤੇ ਰੱਖ ਲਓ। ਇਹਨੂੰ ਕਹਿੰਦੇ ਆ ਸਮਾਜ ਸੇਵਾ। ਤੇ ਆਂਵਲਾ ਸਾਹਿਬ ਨੇ ਆਖਿਆ ਕਿ ਮੈਨੂੰ ਕਿਸੇ ਫੋਰਨ ਦੇ ਬਾਹਰ ਦੇ ਬੰਦੇ ਨੇ ਆਖਿਆ, ਕਹਿੰਦਾ ਜੀ ਟਰਾਂਸਲੇਟ ਕਰਕੇ ਦੇ ਦੱਸਿਓ ਆਹ ਬੱਚਾ ਕੀ ਬੋਲ ਰਿਹਾ ਹੈ। ਤਾਂ ਉਹ ਕਹਿੰਦਾ ਮੇਰੇ ਤੋਂ ਟਰਾਂਸਲੇਟ ਨਹੀਂ ਹੋਇਆ, ਵਿਆਖਿਆ ਨਹੀਂ ਹੋਈ, ਕਿਉਂਕਿ ਅੰਗਰੇਜ਼ ਤਾਂ ਅੰਗਰੇਜ਼ੀ ਜਾਣਦੇ ਸੀ। ਕਹਿੰਦਾ ਮੇਰੇ ਤੋਂ ਵਿਆਖਿਆ ਨਹੀਂ ਹੋਈ, ਟਰਾਂਸਲੇਟ ਨਹੀਂ ਹੋਇਆ ਪੰਜਾਬੀ 'ਚ। ਬੱਚਾ ਬੋਲਦਾ ਕਿ ਮੈਂ ਇੰਗਲਿਸ਼ ਕਰਕੇ ਦੱਸ ਦਿਆਂ, ਕਹਿੰਦਾ ਮੇਰਾ ਰੋਣ ਨਿਕਲਿਆ। ਤੇ ਤੁਸੀਂ ਸਮਾਜ ਸੇਵੀ ਆਹੂ ਲਾਹ ਤੇ ਪੈਸਿਆਂ ਵਾਲੇ ਯਾਰ, ਤੁਹਾਡੇ ਦਸ ਦਸ ਹਜ਼ਾਰ ਦੀਆਂ ਜੀਨਾਂ, ਵੀਹ ਵੀਹ ਹਜ਼ਾਰ ਦੀਆਂ ਜੈਕਟਾਂ, ਆਪਣਾ ਪੰਜ ਪੰਜ ਹਜ਼ਾਰ ਦੇ ਤੁਹਾਡੇ ਗਲਾਂ 'ਚ ਮਫਲਰ, ਤੇ ਤੁਹਾਡੇ ਸਟੂਡੀਓ ਦਾ, ਤੁਹਾਡੇ ਮਹਿੰਗੇ ਮਾਈਕਾਂ ਦਾ ਲੋਕਾਂ ਨੂੰ ਕੀ ਭਾਅ ਕਿ ਲੋਕਾਂ ਨੂੰ ਮੂਰਖ ਬਣਾ ਕੇ ਸੱਤ ਅੱਠ ਸਾਲਾਂ 'ਚ ਤੁਸੀਂ ਅਰਬਾਂ ਰੁਪਈਆ ਵੱਢ ਕੇ ਤੇ ਉਹ ਕਾਲੇ ਧਨ ਨੂੰ ਵਾਈਟ ਮਨੀ ਕਰਕੇ ਤੇ ਲੋਕਾਂ ਨੂੰ ਵਿਖਾ ਰਹੇ ਹੋ ਕਿ ਅਸੀਂ ਜੀ ਆਹ ਸਮਾਜ ਸੇਵਾ, ਅਸੀਂ ਆ ਜਿਹੜਾ ਰਾਤ ਨੂੰ ਦੁਕਾਨ 'ਤੇ ਢੋਂਗ ਰਚਿਆ ਹੁੰਦਾ, ਉੱਥੇ ਪ੍ਰਵਾਸੀ ਭਈਏ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਗਲਾਂ 'ਚ ਮਫਲਰਾਂ ਨਾਲ ਗਲ ਘੁੱਟਦੇ ਹੈ, ਉਹ ਆ ਕੇ ਤੁਹਾਡੇ ਤੋਂ ਰਾਤ ਨੂੰ ਹੈਲਪ ਲੈਂਦੇ ਹੈ। ਤੇ ਪੰਜਾਬੀਆਂ ਨੂੰ ਤੁਹਾਡਾ ਪੰਜਾਬ 'ਤੇ ਲੱਗੇ ਹੋਏ ਕਲੰਕ ਦਾ ਕੀ ਭਾਅ ਹੈ? ਜਿਹੜੇ ਸਮਝ ਗਏ ਕਮੈਂਟ ਕਰਿਓ, ਸ਼ੇਅਰ ਕਰਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।